ਹਾਂਜੀ, ਸਾਧ ਸੰਗਤ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸਭ ਠੀਕ ਹੋ? ਉਮੀਦ ਕਰਦੇ ਹਾਂ ਕਿ ਚੜ੍ਹਦੀ ਕਲਾ 'ਚ ਹੋਵੋਗੇ। ਹਾਂਜੀ ਸਾਧ ਸੰਗਤ ਜੀ, ਇਹ ਮਾਤਾ ਆਈ ਹੈ ਆਪਣੇ ਕੋਲ, ਇਹਦੀ ਆਪਾਂ ਸੁਣਦੇ ਹਾਂ ਗੱਲਬਾਤ ਵੀ ਕੀ ਕਹਿ ਰਹੇ ਨੇ ਇਹ। ਹਾਂਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ।
ਜੀ। ਮੈਨੂੰ fridge ਔਰ cooler ਚਾਹੀਦਾ ਜੀ, ਮੈਂ ਆ ਗਰੀਬਣੀ ਜਮੀ ਤੇ ਮੁੰਡਾ ਮੇਰਾ ਦਾਰੂ ਪੀਂਦਾ ਜ਼ਿਆਦਾ ਜੀ, ਘਰ 'ਚ ਕੁਛ ਲਿਆਂਦਾ ਨਹੀਂ। ਆਦਮੀ ਮੇਰਾ ਹੈ ਨਹੀਂ, ਉਹ ਵੀ ਦਾਰੂ ਪੀ ਕੇ ਮਰਿਆ ਹੋਇਆ ਹੈ ਜੀ।
ਅੱਛਾ।
ਦੋ ਬੱਚੇ ਆ ਛੋਟੇ ਛੋਟੇ ਜੀ, ਮੈਂ ਤਾਂ ਜਮੀ ਤੇ ਗਰੀਬਣੀ ਆ ਜੀ। ਘਰ ਮੇਰਾ ਤਾਂ ਮੈਂ ਪਵਾਇਆ ਜੀ, ਜਿਨ੍ਹਾਂ ਦਾ ਕੰਮ ਕਰਾਂ ਦੋ ਚਾਰ ਘਰਾਂ ਦਾ।
ਠੀਕ ਹੈ।
ਹਾਂ, ਮੈਂ ਤਾਂ ਜਮੀ ਗਰੀਬਣੀ ਆ।
ਉਹ ਬੱਚੇ ਕਿੰਨੇ ਆ ਤੁਹਾਡੇ?
ਬੱਚੇ ਦੋ ਨੇ, ਕੁੜੀ ਮੁੰਡਾ। ਮੁੰਡਾ ਪੰਜ ਸਾਲਾਂ ਦਾ, ਕੁੜੀ ਸਾਲ ਦੀ।
ਤੁਹਾਡੇ ਆਪਣੇ ਬੱਚੇ?
ਮੇਰੇ ਬੱਚੇ ਆ, ਮੇਰੇ ਇੱਕ ਮੁੰਡਾ ਜੀ।
ਅੱਛਾ।
ਇੱਕ ਮੁੰਡਾ ਜੀ ਮੇਰਾ, ਉਹੀ ਦਾਰੂ ਪੀਂਦਾ ਜੀ। ਮੇਰੇ ਘਰ ਕੁਛ ਨਹੀਂ ਲਿਆਂਦਾ, ਦਿਹਾੜੀ ਕਰ ਲੈਂਦਾ, ਖਾ ਲੈਂਦਾ।
ਅੱਛਾ।
ਮੈਂ ਤਾਂ ਜਮੀ ਤੇ ਗਰੀਬਣੀ ਆ ਜੀ, ਮੈਨੂੰ cooler ਔਰ fridge ਚਾਹੀਦਾ ਜੀ। ਮੇਰਾ ਮੁੰਡਾ ਮੈਨੂੰ ਕੁਛ ਨਹੀਂ ਲਿਆ ਕੇ ਦਿੰਦਾ, ਮੈਂ ਆ ਗਰੀਬਣੀ ਜੀ। ਘਰ ਵਾਲਾ ਮੇਰਾ ਮੁੱਕਿਆ ਹੋਇਆ, ਉਹ ਵੀ ਨਹੀਂ ਕੁਛ ਲਿਆਵੇ ਤਾਂ ਉਹ ਵੀ ਦਾਰੂ ਪੀ ਕੇ ਮੁੱਕ ਗਿਆ। ਦੋ ਚਾਰ ਘਰਾਂ ਦਾ ਕੰਮ ਕਰਦੀ ਹਾਂ ਤਾਂ ਮੈਂ ਮਾੜਾ ਮੋਟਾ ਕਰਦੀ ਹਾਂ ਕੁਛ ਜੀ, ਮੈਂ ਤਾਂ ਜਮੀ ਗਰੀਬਣੀ ਹਾਂ।
ਉਹ ਮੁੰਡਾ ਘਰੇ ਕੁਛ ਨਹੀਂ ਦਿੰਦਾ ਹੈਗਾ ਤੁਹਾਨੂੰ ਲਿਆ ਕੇ?
ਨਾ, ਕੁਛ ਨਹੀਂ ਦਿੰਦਾ ਲਿਆ ਕੇ।
ਅੱਛਾ।
ਬਸ ਇੱਕ ਕੰਧਾਂ ਕੰਧਾਂ ਖੜੀਆਂ ਨੇ, ਹੋਰ ਕੁਛ ਨਹੀਂ ਹੈਗਾ ਮੇਰੇ ਘਰ 'ਚ।